ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਗਵਾਨ ਪਰਸ਼ੂਰਾਮ ਜਯੰਤੀ ਦੇ ਮੌਕੇ ਤੇ ਬਾਜ਼ੀਗਰ ਨੌਜਵਾਨ ਸੰਘ ਵੱਲੋਂ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ 'ਚ ਪੰਚਰਤਨ ਸ਼੍ਰੀ ਕ੍ਰਿਸ਼ਨ ਮੰਦਰ ਨਾਰਾਇਣਗੜ੍ਹ ਤੋਂ ਸ਼ੋਭਾ ਯਾਤਰਾ ਕੱਢੀ ਗਈ। ਇਹ ਖੰਡਵਾਲਾ ਪੁਤਲੀਘਰ ਰੇਲਵੇ ਸਟੇਸ਼ਨ ਤੋਂ ਹੁੰਦਾ ਹੋਇਆ ਸ਼੍ਰੀ ਦੁਰਗਿਆਣਾ ਤੀਰਥ ਨੇੜੇ ਭਗਵਾਨ ਪਰਸ਼ੂਰਾਮ ਚੌਂਕ ਵਿਖੇ ਸਮਾਪਤ ਹੋਇਆ। ਇਸ ਮੌਕੇ ਜਗਤ ਗੁਰੂ ਸਵਾਮੀ ਅਸ਼ਨੀਲ ਜੀ ਮਹਾਰਾਜ ਨੇ ਚੌਂਕ ਵਿੱਚ ਸਥਾਪਿਤ ਭਗਵਾਨ ਪਰਸ਼ੂਰਾਮ ਦੀ ਮੂਰਤੀ ਦੀ ਪੂਜਾ ਕੀਤੀ। ਇਸ ਮੌਕੇ ਵਿਕਾਸ ਸ਼ਰਮਾ, ਨਰੇਸ਼ ਸ਼ਰਮਾ, ਮੋਹਿਤ ਮਹਿਤਾ, ਰਮੇਸ਼ ਸ਼ਰਮਾ, ਪੰਕਜ ਸ਼ਰਮਾ, ਦੀਪਕ ਅਗਨੀਹੋਤਰੀ ਸਮੇਤ ਸੰਗਤਾਂ ਮੌਜੂਦ ਸਨ।
ਅੱਜ ਭਗਵਾਨ ਪਰਸ਼ੂਰਾਮ ਦੇ ਜਨਮ ਉਤਸਵ ਤੇ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਆ, ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ। ਇਹ ਜਿਹੜੀ ਯਾਤਰਾ ਹੈ ਕ੍ਰਿਸ਼ਨਾ ਮੰਦਰ ਨਰਾਇਣਗੜ੍ਹ ਤੋਂ ਕੱਢ ਆਉਂਦੇ ਹੋਏ ਛੇਹਰਟਾ ਚੌਂਕ, ਖੰਡਵਾਲਾ, ਪੁਤਲੀ ਘਰ ਸਟੇਸ਼ਨ ਤੋਂ ਹੁੰਦੇ ਹੋਏ ਸ਼੍ਰੀ ਪਰਸ਼ੂਰਾਮ ਚੌਂਕ ਦੁਰਗਿਆਣਾ ਤੀਰਥ ਆ ਕੇ ਜਿਹੜੀ ਸਮਾਪਤ ਹੋਈ ਆ। ਮੈਂ ਆਉਣ ਵਾਲੀ ਯੁਵਾ ਪੀੜ੍ਹੀ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਭਗਵਾਨ ਪਰਸ਼ੂਰਾਮ ਜੀ ਦੇ ਮਾਰਗ ਤੇ ਚੱਲੋ, ਉਹਨਾਂ ਦੀ ਦਿਸ਼ਾ ਤੇ ਚੱਲੋ।
ਭਗਵਾਨ ਪਰਸ਼ੂਰਾਮ ਜੀ ਦੇ ਜਨਮ ਮਹੋਤਸਵ ਤੇ ਅੱਜ ਨੌਵੀਂ ਵਾਰਸ਼ਿਕ ਸ਼ੋਭਾ ਯਾਤਰਾ ਕੱਢੀ ਗਈ ਆ, ਜੋ ਕ੍ਰਿਸ਼ਨਾ ਮੰਦਿਰ ਤੋਂ ਚੱਲਦੇ ਹੋਏ ਪੁਤਲੀ ਘਰ ਖੰਡ ਵਾਲੇ ਤੋਂ ਹੁੰਦੇ ਤੇ ਅੱਜ ਦੁਰਗਿਆਣਾ ਪਰਸ਼ੂਰਾਮ ਚੌਂਕ ਤੇ ਪਹੁੰਚੀ ਆ। ਤੇ ਅੱਜ ਜੋ ਸਮੇਂ ਆ, ਜਿਵੇਂ ਪਰਸ਼ੂਰਾਮ ਜੀ ਨੇ ਸਾਨੂੰ ਆਤੰਕਵਾਦੀਆਂ ਤੋਂ, ਅਧਰਮੀਆਂ ਤੋਂ ਮੁਕਤੀ ਦਵਾਈ ਸੀ, ਅੱਜ ਉਹੀ ਸਮੇਂ ਆ ਵੀ ਸਾਡੇ ਸਾਰੇ ਸਨਾਤਨੀਆਂ ਨੂੰ ਇਕੱਠੇ ਹੋ ਕੇ ਤੇ ਉਸੇ ਤਰ੍ਹਾਂ ਜੋ ਅੱਜ ਦੇਸ਼ ਵਿੱਚ ਕੁਰੀਤੀਆਂ ਹੋ ਰਹੀਆਂ ਜੀ, ਇਹ ਹਿੰਦੂਆਂ ਨੂੰ ਧਰਮ ਪੁੱਛ ਕੇ ਉਹਨਾਂ ਦੀ ਗੋਲੀ ਮਾਰੀ ਜਾ ਰਹੀ ਆ, ਤੇ ਸਾਨੂੰ ਵੀ ਸਨਾਤਨੀਆਂ ਨੂੰ ਇਕੱਠੇ ਹੋ ਕੇ ਇੱਕ ਮੈਸੇਜ ਦੇਣ ਦੀ ਜ਼ਰੂਰਤ ਆ ਕਿ ਅਸੀਂ ਵੀ ਇਹ ਧਰਮੀਆਂ ਦੇ ਖਿਲਾਫ ਲੜ ਸਕੀਏ।
आज श्री परशुराम जन्म महोत्सव, जो कि विष्णु भगवान जी के छठे अवतार हैं, उनके आगमन के लिए शोभा यात्रा निकाले में सभी संदेश है कि हमें सभी त्योहारों को रल मिलकर मनाना चाहिए और शांति से रहना चाहिए।
ਇਹ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ ਦਾ ਯਾਤਰਾ ਨਿਕਾਲੀ ਗਈ ਹੈ, ਹਰ ਇੱਕ ਬੱਚਿਆਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸਾਡਾ ਸ੍ਰੀ ਸਨਾਤਨ ਧਰਮ ਪੰਜਾਬ ਮਹਾਵੀਰ ਅਖਾੜਾ ਗੱਤਕਾ ਪਾਰਟੀ ਫ੍ਰੀ ਸਿਖਲਾਈ ਕੇਂਦਰ ਹੈ। ਅਸੀਂ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਹਾਂ ਔਰ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਇਸ ਮਾਰਗ ਤੇ, ਪ੍ਰਭੂ ਦੇ ਮਾਰਗ ਤੇ ਚੱਲਣ।
ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਇੱਕ ਕ੍ਰਿਸ਼ਨਾ ਮੰਦਿਰ ਛੇਹਰਟਾ ਤੋਂ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਵੱਖ-ਵੱਖ ਇਲਾਕਿਆਂ ਤੋਂ ਹੁੰਦੀ ਹੋਈ ਭਗਵਾਨ ਪਰਸ਼ੂਰਾਮ ਚੌਕ ਆ ਕੇ ਸਮਾਪਤ ਹੋਈ। ਇਸ ਮੌਕੇ ਇੱਥੇ ਵਿਸ਼ੇਸ਼ ਪੂਜਾ ਅਰਚਨਾ ਵੀ ਕੀਤੀ ਗਈ ਅਤੇ ਸਮੂਹ ਸੰਗਤਾਂ ਵੱਲੋਂ ਸ਼ੋਭਾ ਯਾਤਰਾ ਦਾ ਵੱਖ-ਵੱਖ ਥਾਵਾਂ ਤੇ ਨਿੱਘਾ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਜਗਤ ਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਸਾਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਦਿਖਾਏ ਹੋਏ ਮਾਰਗ ਉੱਪਰ ਚੱਲਣਾ ਚਾਹੀਦਾ ਹੈ। Amritsar Fastway khabarnama ਲਈ ਰਕੇਸ਼।